ਸਰਦਾਰ partapsinghbajwa, ਜਿਹੜੇ ਕਿ ਆਪੋਜੀਸ਼ਨ ਪਾਰਟੀ ਦੇ ਲੀਡਰ ਨੇ punjab ਦੇ, ਉਹਨਾਂ ਨੇ ਇੱਕ ਬਿਆਨ ਦਿੱਤਾ ਹੈ ਕਿ punjab ਦੇ ਵਿੱਚ ਪੰਜਾਹ ਬੰਬ ਜਿਹੜੇ ਨੇ ਉਹ ਪਹੁੰਚ ਚੁੱਕੇ ਨੇ, ਉਹ ਚੋਂ ਅਠਾਰਾਂ ਬੰਬ ਫਟ ਚੁੱਕੇ ਨੇ, ਬੱਤੀ ਬੰਬ ਹਜੇ ਫਟਣ ਵਾਲੇ ਨੇ।
ਕਿਵੇਂ ਧਰਨੀ, ਮੂੰਹ ਲਟਕਾਈ ਫਿਰਦਾ?
ਕੁਝ ਨਹੀਂ ਯਾਰ, ਰਿਫਿਊਜ਼ਲ ਆ ਗਈ।
ਚੱਲ ਕੋਈ ਨਾ, ਦੁਬਾਰੇ ਕਰ ਲਈ ਅਪਲਾਈ।
ਚੱਲ ਦੇਖਦਾ।
ਆ ਲਓ ਲੱਡੂ ਖਾਓ।
ਮਾਤਾ, ਇਹ ਲੱਡੂ ਕਾਹਦੇ ਵੰਡੀ ਜਾਂਦੇ ਹੋ?
ਪੁੱਤ, ਤੇਰੀ ਭੈਣ ਦੀ ਨੌਕਰੀ ਲੱਗ ਗਈ।
ਸੱਚੀ?
ਉਹ ਵੀ ਸਰਕਾਰੀ।
ਇਹ ਤਾਂ ਬਹੁਤ ਵਧੀਆ ਗੱਲ ਹੈ ਮਾਤਾ।
ਆ ਲੈ, ਮੂੰਹ ਮਿੱਠਾ ਕਰ। ਆ ਚੱਲੀਏ ਘਰ।
ਚਲੋ ਮਾਤਾ।
ਵੀਰੇ, ਮੇਰੀ ਨੌਕਰੀ ਲੱਗ ਗਈ।
ਮੁਬਾਰਕਾਂ ਭੈਣੇ।
ਉਹ ਸੱਚ, ਰਾਣੀ ਦੀ ਨੌਕਰੀ ਦੀ ਖੁਸ਼ੀ 'ਚ ਮੈਂ ਤੈਨੂੰ ਪੁੱਛਣਾ ਹੀ ਭੁੱਲ ਗਈ, ਤੇਰਾ ਕੀ ਬਣਿਆ ਪੁੱਤ?
ਮੇਰੀ ਤਾਂ ਕਿਸਮਤ ਹੀ ਮਾੜੀ ਹੈ ਮਾਂ, ਰਿਫਿਊਜ਼ਲ ਆ ਗਈ।
ਕੋਈ ਗੱਲ ਨਹੀਂ, ਆਪਾਂ ਫਿਰ ਅਗਲੀ ਵਾਰ ਫਾਈਲ ਲਾ ਦਾਂਗੇ।
ਕੋਈ ਫਾਇਦਾ ਨਹੀਂ, ਹੁਣ ਤਾਂ ਬਾਹਰਲੀਆਂ ਸਰਕਾਰਾਂ ਨੇ ਵੀਜ਼ੇ ਦੇਣੇ ਹੀ ਬੰਦ ਕਰ ਦਿੱਤੇ।
ਜੇ ਤੂੰ ਆਪਣੀਆਂ ਸਰਕਾਰਾਂ ਛੱਡ ਕੇ ਬਾਹਰਲੀਆਂ ਤੇ ਉਮੀਦਾਂ ਲਾਏਂਗਾ ਤਾਂ ਐਵੇਂ ਹੋਊ।
ਹੋਰ ਕੀ ਆ ਬਾਈ, ਇੰਨਾ ਪੜ੍ਹਿਆ ਲਿਖਿਆ ਤਾਂ ਤੂੰ ਹੈ, ਬਾਹਰ ਜਾ ਕੇ ਕੀ ਕਰੇਂਗਾ? ਇੱਥੇ ਹੀ ਅਪਲਾਈ ਕਰ।
ਜੇ ਨੌਕਰੀ ਮਿਲਣੀ ਇੰਨੀ ਸੌਖੀ ਹੁੰਦੀ ਤਾਂ ਹਰ ਕੋਈ ਸਰਕਾਰੀ ਮੁਲਾਜ਼ਮ ਨਾ ਹੁੰਦਾ।
ਉਹ ਨਾ ਨਾ ਬਾਈ, ਐ ਨਾ ਕਹਿ, ਸਾਡੇ ਵੀ ਜੌਬ ਲੈਟਰ ਅੱਜ ਹੀ ਆਇਆ, ਹੁਣ ਤਾਂ ਅਸੀਂ ਵੀ ਸਰਕਾਰੀ ਮੁਲਾਜ਼ਮ ਆ।
ਤੇ ਵੀਰੇ ਮੈਂ ਵੀ।
ਤਰਨੀ, ਤੂੰ ਵੀ ਛੱਡ ਵੀਜ਼ੇ ਦਾ ਖਹਿੜਾ ਹੁਣ, ਤੂੰ ਵੀ ਸਰਕਾਰੀ ਨੌਕਰੀ ਲਈ ਅਪਲਾਈ ਕਰ ਦੇ, ਕੀ ਤਾਂ ਤੇਰੀ ਵੀ ਕਿਸਮਤ ਚਮਕ ਜੇ।
ਹਾਂਜੀ ਮਾਤਾ।
ਉਹ ਚਮਕੂਗੀ ਆਂਟੀ ਜੀ, ਮਾਨ ਸਰਕਾਰ ਦੇ ਰਾਜ 'ਚ ਹਰ ਮਿਹਨਤ ਕਰਨ ਵਾਲੇ ਦੀ ਕਿਸਮਤ ਚਮਕ ਰਹੀ ਹੈ।
ਚੱਲ ਪੁੱਤ, ਲੈ ਰੱਬ ਦਾ ਨਾਂ ਤੇ ਤੂੰ ਵੀ ਬਣ ਸਰਕਾਰੀ ਮੁਲਾਜ਼ਮ।
ਜੀ ਮਾਤਾ।
ਪੰਜਾਹ ਹਜ਼ਾਰ ਅੱਠ ਸੌ ਅਠਾਨਵੇਂ ਨੌਕਰੀਆਂ ਪਰਸੋਂ ਪੂਰੀਆਂ ਹੋ ਗਈਆਂ ਤਿੰਨ ਸਾਲਾਂ 'ਚ ਸਰਕਾਰੀ ਨੌਕਰੀਆਂ। ਪਹਿਲਾਂ ਪਝੱਤਰ ਸਾਲਾਂ 'ਚ ਇੱਕ ਵੀ ਨਹੀਂ ਮਿਲਦੀ ਸੀ, ਹੁਣ ਸਾਲ 'ਚ ਤਿੰਨ ਤਿੰਨ ਨੇ ਜੀ।
ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ bhagwantmann। ਪੰਜਾਬੀਓ, ਬੜੇ ਗੰਭੀਰ ਵਿਸ਼ੇ ਤੇ ਗੱਲ ਕਰਨੀ ਹੈ। ਸਰਦਾਰ partapsinghbajwa, ਜਿਹੜੇ ਕਿ ਆਪੋਜੀਸ਼ਨ ਪਾਰਟੀ ਦੇ ਲੀਡਰ ਨੇ punjab ਦੇ, ਉਹਨਾਂ ਨੇ ਇੱਕ ਬਿਆਨ ਦਿੱਤਾ ਹੈ ਕਿ punjab ਦੇ ਵਿੱਚ ਪੰਜਾਹ ਬੰਬ ਜਿਹੜੇ ਨੇ ਉਹ ਪਹੁੰਚ ਚੁੱਕੇ ਨੇ, ਉਹ ਚੋਂ ਅਠਾਰਾਂ ਬੰਬ ਫਟ ਚੁੱਕੇ ਨੇ, ਬੱਤੀ ਬੰਬ ਹਜੇ ਫਟਣ ਵਾਲੇ ਨੇ। ਮੈਂ ਬਾਜਵਾ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਇਹ ਇਨਫੋਰਮੇਸ਼ਨ ਕਿੱਥੋਂ ਮਿਲੀ? ਕੀ ਤੁਹਾਡੇ ਪਾਕਿਸਤਾਨ ਨਾਲ ਸਿੱਧੇ ਸੰਬੰਧ ਨੇ? ਤੁਹਾਨੂੰ ਬੰਬ ਭੇਜਣ ਵਾਲੇ ਟੈਰਰਿਸਟ ਜਾਂ ਜਿਹੜੀ ਵੀ ਕੋਈ ਉਹਨਾਂ ਦੀ ਏਜੰਸੀ ਹੈ, ਉਹ ਤੁਹਾਨੂੰ ਸਿੱਧਾ ਫੋਨ ਕਰਕੇ ਕਹਿੰਦੀ ਹੈ, ਤੁਹਾਨੂੰ ਦੱਸਦੀ ਹੈ ਕਿ ਪੰਜਾਹ ਪਹੁੰਚ ਗਏ, ਅਠਾਰਾਂ ਚੱਲ ਗਏ, ਬੱਤੀ ਰਹਿ ਗਏ? ਤੁਹਾਡਾ ਇਨਫੋਰਮੇਸ਼ਨ ਦਾ ਸੋਰਸ ਕੀ ਹੈ? ਕਿਉਂਕਿ ਨਾ ਤਾਂ ਇਹ ਜਿਹੜੀ ਇਨਫੋਰਮੇਸ਼ਨ ਹੈ punjab ਦੀ ਕਿਸੇ ਇੰਟੈਲੀਜੈਂਸ ਕੋਲ ਹੈ ਤੇ ਨਾ ਹੀ ਦੇਸ਼ ਦੀ ਇੰਟੈਲੀਜੈਂਸੀ ਨੇ ਕੋਈ ਖਬਰ ਇਸ ਤਰ੍ਹਾਂ ਦੀ ਸਾਡੇ ਨਾਲ ਸ਼ੇਅਰ ਕੀਤੀ ਹੈ। ਫਿਰ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਜਿਹੜੇ ਬੱਤੀ ਬੰਬ ਹਜੇ ਚੱਲਣ ਵਾਲੇ ਪਏ ਨੇ ਤੇ ਅਠਾਰਾਂ ਚੱਲ ਗਏ? ਇਹਦਾ ਮਤਲਬ ਤੁਹਾਡੇ ਕਿਤੇ ਨਾ ਕਿਤੇ ਪਾਕਿਸਤਾਨ ਨਾਲ ਸਿੱਧੇ ਸੰਬੰਧ ਹੈਗੇ ਨੇ। ਇਹਦੇ ਬਾਰੇ ਸਾਨੂੰ ਇਨਫੋਰਮੇਸ਼ਨ ਦਿਓ। ਤੁਹਾਡਾ ਫਰਜ਼ ਬਣਦਾ ਕਿ ਸਾਡੇ ਨਾਲ ਉਹ ਗੱਲ ਸ਼ੇਅਰ ਕਰੋ।
ਤੇ ਕੀ ਤੁਸੀਂ ਉਹਨਾਂ ਬੰਬਾਂ ਦੇ ਫਟਣ ਦੀ ਜਾਂ ਉਹਨਾਂ ਬੰਬਾਂ ਦੇ ਚੱਲਣ ਦੀ ਵੇਟ ਕਰਦੇ ਹੋ, ਇੰਤਜ਼ਾਰ ਕਰਦੇ ਹੋ ਕਿ ਬੰਦੇ ਮਰ ਜਾਣ ਪਹਿਲਾਂ, ਫਿਰ ਮੈਂ ਆਪਣੀ ਰਾਜਨੀਤੀ ਚਮਕਾਊਂਗਾ? ਜੇ ਤੁਸੀਂ ਦਹਿਸ਼ਤ ਫੈਲਾਉਣਾ ਚਾਹੁੰਦੇ ਹੋ punjab 'ਚ, ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਨਹੀਂ, ਸਿਰਫ ਦਹਿਸ਼ਤ ਵਾਸਤੇ ਬਿਆਨ ਦਿੱਤਾ ਤਾਂ ਇਹ ਸੀਰੀਅਸ ਕ੍ਰਾਈਮ ਹੈ, ਤੁਹਾਡੇ ਤੇ ਸਖਤ ਕਾਰਵਾਈ ਕਰਾਂਗੇ। ਕਾਂਗਰਸ ਪਾਰਟੀ ਨੂੰ, ਕਿਉਂਕਿ ਤੁਸੀਂ ਕਾਂਗਰਸ ਦੇ ਵੱਡੇ ਲੀਡਰ ਹੋ, ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਇਸ ਗੱਲ ਤੇ ਆ ਕੇ ਸਾਹਮਣੇ ਸਫਾਈ ਦੇਣ, ਦੱਸਣ ਕਿ ਕਾਂਗਰਸ ਪਾਰਟੀ ਦੇਸ਼ ਵਿਰੋਧੀ ਤਾਕਤਾਂ ਨਾਲ ਮਿਲੀ ਹੋਈ ਹੈ, ਕਿ ਉਹਨਾਂ ਨੂੰ ਸਾਰਾ ਪਤਾ ਹੈ ਕਿ ਕਿੰਨੇ ਬੰਬ ਪਹੁੰਚ ਗਏ, ਕਿੰਨੇ ਚੱਲ ਗਏ, ਕਿੰਨੇ ਰਹਿ ਗਏ। ਇਹਦੇ ਬਾਰੇ ਕਾਂਗਰਸ ਦੇ ਨੈਸ਼ਨਲ ਲੀਡਰ ਤੇ ਪ੍ਰਤਾਪ ਸਿੰਘ ਬਾਜਵਾ ਸਫਾਈ ਦੇਣ। ਜੇ ਇਹ ਗੱਲ ਸਿਰਫ ਦਹਿਸ਼ਤ ਫੈਲਾਉਣ ਵਾਸਤੇ ਬਾਜਵਾ ਸਾਹਿਬ ਨੇ ਜਿਹੜੀ ਹੈ ਉਹ ਕਹੀ ਹੈ, ਤਾਂ ਬਾਜਵਾ ਸਾਹਿਬ ਤੇ ਸਖਤ ਕਾਰਵਾਈ ਹੋਊਗੀ। ਪੁਲਿਸ ਨੂੰ ਮੈਂ ਸਖਤ ਆਦੇਸ਼ ਦਿੱਤੇ ਨੇ ਕਿ ਉਹਨਾਂ ਨੂੰ ਮਿਲ ਕੇ ਨਿਸ਼ਾਨਦੇਹੀ ਕਰਾਓ ਕਿੱਥੇ ਕਿੱਥੇ ਪਏ ਨੇ ਬੰਬ। ਉਹ ਵੈਸੇ ਕੁਝ ਵੀ ਗੈਰ ਜ਼ਿੰਮੇਦਾਰਾਨਾ ਬਿਆਨ ਦੇ ਦਿੰਦੇ ਹੋ ਲੋਕਾਂ 'ਚ ਦਹਿਸ਼ਤ ਫੈਲਾਉਣ ਵਾਸਤੇ। ਸਖਤ ਕਾਰਵਾਈ ਵਾਸਤੇ ਤਿਆਰ ਰਹੋ।